ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਾਂਸ਼ੂ ਖੰਨਾ ਹੈ ਜੀ।
ਅਰੇ, ਕੀ ਕੰਮ ਕਰਦੇ ਹੋ?
ਮੇਰਾ ਈਸਟਮੈਨ ਚੌਕ 'ਤੇ ਦੁਕਾਨ ਹੈ ਖੰਨਾ ਪੈਕਿੰਗ ਮਟੀਰੀਅਲ ਨਾਮ ਸੇ।
ਕੱਲ੍ਹ ਜਿਹੜਾ ਕਾਂਡ ਹੋਇਆ, ਕੀ ਗੱਲਬਾਤ ਹੋਈ, ਕੀ ਪਤਾ ਲੱਗਿਆ?
ਪਤਾ ਨਹੀਂ, ਮੈਂ ਅਤੇ ਮੇਰਾ ਛੋਟਾ ਭਰਾ ਬੈਠਾ ਸੀ ਲਕਸ਼ੇ ਖੰਨਾ, ਅਤੇ ਸਾਥ ਮੇਂ ਦੋ ਕਸਟਮਰ ਬੈਠੇ ਸੀ ਅਤੇ ਆਏ ਬੰ ਦੋ ਬੰਦੇ ਆਏ, ਇੱਕ ਆਇਆ, ਇੱਕ ਪ੍ਰਿੰਸ ਆਇਆ ਸੀ, ਬਾਕੀ ਤਿੰਨ ਬੰਦੇ ਹੋਰ ਆਏ ਸੀ ਉਹਦੇ ਸਾਥ, ਉਹਦੇ ਨਾਲ
ਹਿੰਦੀ में बोले, हिंदी में बोले ना। ਸੀਪੀ ਆਫਿਸ ਤੋਂ ਫੋਨ ਆਇਆ।
ਅੱਛਾ ਜੀ।
ਉਹਦੇ ਨਾਲ ਮੇਰੇ ਮੇਰੇ ਕੋ ਮਾਰਨ ਵਾਸਤੇ, ਬਿਨਾਂ ਵਾਸਤੇ, ਬਿਨਾਂ ਮਤਲਬ 'ਚ। ਨਾ ਮੈਂ ਕੁਛ ਕੀਤਾ ਨਾ ਕੁਛ, ਬਿਨਾਂ ਮਤਲਬ ਮਾਰ ਕੁਟਾਈ ਕਰੀ। ਮੈਂ ਹੱਥ 'ਤੇ ਇੱਟਾਂ ਇੱਟਾਂ ਮਾਰੀ ਹੈ, ਕੁ ਕੁਰਸੀਆਂ ਮਾਰੀ ਹੈ और फिर ਮਾਰ ਮਾਰ ਪੀਟ ਚਲੇ ਗਏ।
ਵੈਸੇ ਕੁੱਟਮਾਰ ਅਹ ਤੁਹਾਨੂੰ ਆਂਦੀ ਮਾਰਨ ਚੱਲ ਗੱਲ ਹੀ ਹੋਏ।
ਹਾਂਜੀ, ਕੁਛ ਕੁਛ ਗੱਲ ਨਹੀਂ ਕੀਤੀ, ਬਿਨਾਂ ਆਤੇ ਮਾਰ ਮਾਰ ਕੁਟਾਈ ਕਰਨੇ ਲੱਗੇ।
ਕੀ ਮੰਗ ਕਰਦੇ ਹੋ? ਕਿ ਕਿ ਹਥਿਆਰਾਂ ਨਾਲ ਆਏ ਸੀ, ਖਾਲੀ ਹੱਥ ਸੀ?
ਖਾਲੀ ਹੱਥ ਆਏ ਸੀ। ਮੇਰੀ ਦੁਕਾਨ 'ਤੇ ਸਟੂਲ ਵੂਲ ਪਏ ਸੀ, ਇਹ ਦੇਖੋ, ਇਹ ਸਟੂਲ ਪਿਆ ਸੀ, ਇਹਦੇ ਇਹਦੇ ਕੋਲ ਹੀ ਮਾਰ ਮਾਰਨਾ ਮਾਰਨਾ ਚਾਲੂ ਕੀਤਾ।
ਕੀ ਕਾਰਨ ਕੀ ਕਰਕੇ ਅਹ, ਕੀ ਕਾਰਨ ਲੱਗਦਾ? ਪੁਰਾਣੀ ਕੋਈ ਲੈ ਕੇ ਲੈਣ ਦੇਣ ਦਾ ਰੌਲਾ ਤੁਹਾਡਾ?
ਲੈਣ ਦੇਣ ਦਾ ਕੋਈ ਰੌਲਾ ਇਹੀ ਹੈ ਕਿ ਅਸੀਂ ਇਹਦੇ ਕੋਲ ਬਰਗਰ ਬਾਈਟ ਨਾਮ ਦੀ ਫਰੈਂਚਾਈਜ਼ੀ ਖਰੀਦੀ ਹੈ ਆਪਣਾ ਮੋਡਲ ਟਾਊਨ 'ਚ, ਤਾਂ ਉਹਦੇ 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 ਵਾਸਤੇ ਕੋਈ ਮੇਰੇ ਫਾਦਰ ਨਾਲ ਬਾਤ ਹੋ ਰਹੀ ਹੋਗੀ, ਮੈਨੂੰ ਨਹੀਂ ਪਤਾ ਕੁਛ ਵੀ। ਇੱਥੇ ਆ ਕੇ ਮੇਰੇ ਕੋਲ ਮਾਰ ਮਾਰਧਾੜ ਕਰੀ ਹੈ।
ਅੱਛਾ, ਤੇ ਸੱਟਾਂ ਕਿੱਥੇ ਵੱਜੀਆਂ ਤੁਹਾਡੇ?
ਮੇਰੇ ਹੱਥ 'ਤੇ ਲੱਗੀ ਹੈ, ਮੇਰੇ ਅੱਖ 'ਤੇ ਲੱਗੀ ਹੈ, ਇੱਥੇ ਲੱਗੀ ਹੈ ਅਤੇ ਮੇਰੇ ਟੰਗ 'ਚ ਲੱਗੀ ਹੈ ਅਤੇ ਪਿਸ਼ਾਬ ਵਾਲੀ ਜਗ੍ਹਾ 'ਚ ਵੀ ਲੱਗੀ ਹੈ।
ਪਿਸ਼ਾਬ ਵਾਲੀ ਜਗ੍ਹਾ
ਕੁੱਟ ਮਾਰ ਕੀ ਬੜਕਾ ਮਾਰ ਕੇ ਗਏ ਫਿਰ?
ਬੜਕਾ ਮਾਰ ਕੇ ਗਏ।
ਬੜਕਾ ਮਾਰ ਕੇ ਗਏ ਅਤੇ ਸਟੂਲ ਸਟੂਲ ਮਾਰੇ, ਕੁਰਸੀਆਂ ਮਾਰੀ ਹੈ, ਇੱਟਾਂ ਮਾਰੀ ਹੈ ਅਤੇ ਧਮਕੀ ਦੇ ਕੇ ਗਏ ਕਿ ਤੇ तेरे घर आके तुम तब फिर और ड्रामा करेंगे तुम्हारा।
ਬੜਕਾ ਮਤਲਬ ਧਮਕੀਆਂ ਦੇ ਕੇ ਗਏ।
ਹੁਣ ਤੂੰ ਪੁਲਿਸ ਕੋਲ ਗਏ ਸੀ, ਪੁਲਿਸ ਅਫਸਰ ਕੋਲ, ਕੀ ਕਹਿੰਦੇ ਹੋ, ਤੁਹਾਨੂੰ ਕੀ ਭਰੋਸਾ ਦਾ?
पुलिस वालों ने हमारी जो कंप्लेंट थी अपने पास रख लिया कुछ, लेकिन सुनवाई नहीं करी। वो कह रहे कल वो आएगा, उसके बाद बात करेंगे।
ਤੁਸੀਂ ਵੀਡੀਓ ਦਿਖਾਈ ਉਹਨਾਂ ਨੂੰ?
हाँ जी, सब दिखाई है, वीडियो दिखाई है।
ਹਾਂਜੀ, ਦਿਖਾਈ ਜੀ, ਦਿਖਾਈ ਜੀ, ਵੀਡੀਓ ਦਿਖਾਈ ਜੀ।
ਫੇਰ ਯਕੀਨ ਨਹੀਂ ਕਰ ਰਹੇ?
वो क्या वो कह रहे हैं वो दूसरे पार्टी सुनेंगे तब हम करेंगे, ऐसा नहीं करेंगे।
ਨਹੀਂ, ਫਿਰ ਯਕੀਨ ਨਹੀਂ ਕਰਦੇ ਪਏ ਜੀ।
ਤੁਹਾਡਾ
ਦੇਵਿੰਦਰ ਖੰਨਾ ਜੀ।
ਇਹ ਖੰਨਾ ਜੀ, ਕੀ ਕੰਮ ਕਰਦੇ ਹੋ, ਕੀ ਕਾਰਨ
ਸਾਡਾ ਜੀ ਈਸਟਮੈਨ ਚੌਂਕ 'ਤੇ ਵਪਾਰ ਪਲਾਸਟਿਕ ਦਾ ਕੰਮ ਹੈ ਜੀ, ਪਲਾਸਟਿਕ ਸੇਲ ਇਸਕਾ ਲਿਫਾਫਿਆਂ ਦਾ ਔਰ ਟ੍ਰੇਡਿੰਗ ਦਾ ਕੰਮ ਹੈ ਜੀ। ਠੀਕ ਹੈ ਜੀ। ਮੈਂ ਇੱਥੇ ਨਹੀਂ ਸੀ ਜੀ, ਮੈਂ ਕਿਤੇ ਗਿਆ ਹੋਇਆ ਸੀ। ਮੇਰਾ ਮੇਰਾ ਨਿਆਣੇ ਦੋ ਬੈਠੇ ਸੀ ਇੱਥੇ, ਦੀਪਾਂਸ਼ੂ ਖੰਨਾ, ਲਕਸ਼ੇ ਖੰਨਾ ਛੋਟਾ ਵਾਲਾ। ਠੀਕ ਹੈ ਜੀ। ਉਹ ਚੰਗੇ ਵੇਲੇ ਬੈਠੇ ਸੀ, ਗ੍ਰਾਹਕ ਨਾਲ ਗੱਲ ਕਰ ਰਹੇ ਸੀ, ਚੰਗੇ ਵੇਲੇ ਬੈਠੇ। ਸਾਡੇ ਕੋਲ ਵੀਡੀਓ ਵੀ ਹੈਗੀ, ਸਾਡੇ ਕੈਮਰੇ ਦੀ ਪੂਰੀ ਹੈਗੀ ਜੀ। ਚਾਰ ਬੰਦੇ ਬਾਹਰੋਂ ਆਏ ਜੀ, ਇੱਕਦਮ ਹੀ ਆਂਦੇ ਹੀ ਮੇਰੇ ਬੱਚੇ ਨੂੰ ਕੁੱਟਣ ਲੱਗੇ ਸਾਰਿਆਂ ਨੇ। ਮਤਲਬ ਕਿ ਕਿਸੇ ਨੇ ਪੌੜੀ ਪੌੜੀ ਪਈ ਸੀ, ਪੌੜੀ ਮਾਰੀ ਮੇਰੇ ਵੱਡੇ ਨਿਆਣੇ ਨੂੰ, ਇਹਨੇ ਮਾਰੀ ਇੱਟ ਇੱਟ ਮਾਰੀ, ਇੱਟ ਲਿਆਏ ਬਾਹਰੋਂ ਚੱਕ ਕੇ, ਇੱਟ ਮਾਰੀ ਮੈਨੂੰ, ਮਤਲਬ ਮੈਨੂੰ ਨਹੀਂ, ਮੇਰੇ ਬੇ- ਬੇਟੇ ਨੂੰ। ਔਰ ਸਾਨੂੰ ਫੋਨ ਆਇਆ ਸੀ, ਭੱਜ ਚਲੇ ਆਏ। ਅਸੀਂ ਪੁਲਿਸ ਨੂੰ ਕੰਪਲੇਂਟ ਕੀਤੀ।
ਸੌ ਨੰਬਰ 'ਤੇ, ਇੱਕ ਸੌ ਬਾਰਾਂ ਨੰਬਰ 'ਤੇ ਕੰਪਲੇਂਟ ਕੀਤੀ। ਕੰਪਲੇਂਟ ਕਰਤੇ ਹੀ ਮਤਲਬ ਪੁਲਿਸ ਵਾਲੇ ਦਾ ਕੋਈ ਹਾਲੇ ਤੱਕ ਤਾਂ ਕੋਈ ਪੁਲਿਸ ਦਾ ਕੋਈ ਫੋਨ ਵੀ ਨਹੀਂ ਆਇਆ। ਮਤਲਬ ਇੱਕ ਐਸ I the phone ਆਇਆ ਸੀ, ਤੁਸੀਂ ਇੱਥੇ ਚਲੇ ਇੱਥੇ ਚਲੇ ਆਓ। ਅਸੀਂ ਰਾਤੀ ਫਿਰ ਐਮ ਆਰ ਕਰਾਉਣ ਗਏ। ਐਮ ਆਰ ਕਰਾਉਣ ਤੋਂ ਬਾਅਦ ਉੱਥੇ ਸਾਹਨੇਵਾਲ ਉੱਥੇ ਡਾਕਟਰ ਨਹੀਂ ਮਿਲਿਆ। ਫਿਰ ਅੱਜ ਸਵੇਰ ਦਾ ਐਮ ਆਰ ਕਰਾ ਕੇ ਹੁਣ ਚੌਂਕੀ ਜਾ ਕੇ ਕੰਪਲੇਂਟ ਦੇ ਕੇ ਆਏ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ, ਨਾ ਪਰਚੇ ਦਰਜ ਹੋ ਰਹੇ, ਨਾ ਕੁਛ ਹੋ ਰਹੇ। ਉਹ ਫਿਰ ਉਹ ਗੁੰਡੇ ਇਸ ਤਰ੍ਹਾਂ ਹੀ ਘੁੰਮਦੇ ਪਏ ਆ ਜੀ।
ਤਾਂ ਸਿਵਲ ਬੰਦਾ।
ਸਾਡੀ ਜਾਨ ਨੂੰ, ਹਾਂ, ਸਿਵਲ 'ਚ ਸਾਡੀ ਜਾਨ ਨੂੰ ਇੰਨਾ ਖਤਰਾ, ਉਹ ਸਾਨੂੰ ਮੇਰੇ ਬੇਟੇ ਨੂੰ ਕਹਿ ਕੇ ਵੀ ਗਏ ਨਾਲ ਕਿ ਤੁਹਾਡੇ ਘਰ ਆਏਂਗੇ, ਹੁਣ ਘਰ 'ਤੇ ਆ ਕੇ ਧਮਕੀ, ਮਤਲਬ ਤੁਹਾਡੇ ਉਹ ਕਰੇਂਗੇ ਜੀ ਹਮਲਾ। ਔਰ ਮੇਰੀ ਜਨਾਨੀ ਕੱਲ੍ਹ ਤੋਂ ਡਰੀ ਹੋਈ ਹੈ ਔਰ ਰਾਤੀ ਮੇਰੀ ਵਾਈਫ ਮੇਰੇ ਦੋ ਮੇਰੇ ਬੇਟੇ ਦੇ ਦੋਸਤ ਦੇ ਘਰ ਜਾ ਕੇ ਰੁਕੀ। ਫਿਰ ਅਸੀਂ ਜਾ ਕੇ ਰਾਤੀ ਰਾਤੀ ਲੈ ਕੇ ਆਇਆ ਉਹਨੂੰ ਉਹਨੇ ਘਰ ਨੂੰ।
ਕੀ ਕਾਰਨ ਕੀ ਹੈ ਲੜਾਈ ਦਾ?
ਕਾਰਨ ਜੀ ਉਹ ਸ- ਇੱਕ ਜੋ ਉਹਦੇ ਇੱਕ ਬੰ ਇੱਕ ਮੁੰਡਾ ਜੀ, ਉਹਦਾ ਉਹਦੇ ਭਰਾ ਦਾ ਨਾਲ ਇੱਕ ਬਿਜ਼ਨਸ ਕੀਤਾ ਕ- ਕਰਤਾ ਸੀ ਮਾਡਲ ਟਾਊਨ ਬਰਗਰ ਬਾਈਟ ਦੇ ਨਾਮ ਨਾਲ। ਉਹ ਫਰੈਂਚਾਈਜੀ ਲਿੱਤੀ ਸੀ, ਉਹਦੇ ਅੱਧੇ ਪੈਸੇ ਅਸੀਂ ਦੇ ਚੁੱਕੇ, ਬਾਕੀ ਐਗਰੀਮੈਂਟ ਦੇ ਹਿਸਾਬ ਨਾਲ ਹਰ ਮਹੀਨੇ ਪੈਸੇ ਦੇਣੇ ਸੀ। ਲੇਕਿਨ ਉਹਨੇ ਕੁਛ ਪਤਾ ਨਹੀਂ ਕੀ ਦਿਮਾਗ 'ਚ ਆਇਆ ਕੀ ਨਾ, ਹਾਲੇ ਉਹਨੂੰ ਇਹੀ ਕਿਹਾ ਕਿ ਸਾਡੇ ਨਾਲ ਐਗਰੀਮੈਂਟ ਮਾਲਕ ਦਾ ਡਾਇਰੈਕਟ ਕਰਾ ਦੇ ਜ਼ਮੀਨ ਜਗ੍ਹਾ ਦਾ, ਅਸੀਂ ਕਿਰਾਇਆ ਉਹਨੂੰ ਡਾਇਰੈਕਟ ਦੇਵਾਂਗੇ ਔਰ ਨਾਲ ਹੀ ਕੀ ਨਾਮ ਹੈ ਕਿ ਬਿਜਲੀ ਦਾ ਬਿੱਲ ਭਰ ਦੇ ਔਰ ਜੋ ਮਾਲਕ ਨੇ ਪਿਛਲੇ ਫੈਂਸੀ ਦਾ ਸਾਰੇ ਕੰਪਲੀਟ ਕਰ ਦੇ। ਉਹ ਗਾਲਾਂ ਕੱਢਣ ਲੱਗ ਗਿਆ। ਪਰ ਅੱਜ ਕੱਲ੍ਹ ਸਾਡੇ ਮੁੰਡੇ ਨਾਲ ਵਾਰਦਾਤ ਹੋਈ, ਪਰਸੋਂ ਇੱਕ ਦਿਨ ਪਹਿਲੇ ਮੈਨੂੰ ਮੇਰੇ ਵੱਡੇ ਬੇ ਛੋਟੇ ਦੂਜੇ ਬੇਟੇ ਨੂੰ ਉੱਥੇ ਮਾਡਲ ਟਾਊਨ ਕੁੱਟ ਕੇ ਆਇਆ। ਉੱਥੇ ਉ- ਉਹਦੀ ਕੰਪਲੇਂਟ ਅਸੀਂ ਮਾਡਲ ਟਾਊਨ ਥਾਣੇ ਅ, ਮ- ਕੀ ਨਾਮ ਗੁਲਾਟੀ ਚੌਕ ਉੱਥੇ ਦਿੱਤੀ ਹੋਈ ਹੈ।
ਉੱਥੇ ਦੀ ਵੀਡੀਓ ਵੀ, ਇੱਥੇ ਦੀ ਵੀਡੀਓ ਵੀ।
ਉੱਥੇ ਦੀ ਵੀਡੀਓ ਉੱਥੇ ਦੀ ਵੀਡੀਓ ਇਸ ਲਈ ਨਹੀਂ ਹੈਗੀ ਜੀ ਕਿਉਂਕਿ ਉਹ ਕੈਮਰੇ ਦਾ ਐਕਸੈਸ ਉਹਦੇ ਕੋਲ ਸੀ, ਮਿਸਟਰ ਰਣਜੋਤ ਕੋਲ। ਰਣਜੋਤ ਹੈਗਾ ਜੋ ਉੱਥੇ ਜਿਹਦੇ ਕੋਲ ਸੌਦਾ ਕੀਤਾ ਸੀ ਅਸੀਂ, ਰਣਜੋਤ ਕੋਲ, ਰਣਜੋਤ ਰਣਜੋਤ ਔਰ ਅਮਨ ਅਮਨਦੀਪ ਉਹਦਾ ਛੋਟਾ ਭਰਾ, ਰਣਜੋਤ ਕੋਲ ਸੀ ਜੀ ਕੈਮਰੇ ਦੀ ਵੀਡੀਓ, ਉਹਦੇ ਕੋਲ ਸੀ। ਉਹਨੇ ਸਾਰੇ ਕੈਮਰੇ ਦੀ ਵੀਡੀਓ ਡਿਲੀਟ ਕਰਤੀ ਸੀ।
ਅੱਛਾ, ਇੱਥੇ ਤੁਹਾਡੇ ਕੁੱਟਮਾਰ ਹੋਈ, ਕੈਮਰੇ ਲੱਗੇ ਸੀ?
ਹਾਂ, ਇੱਥੇ ਸਾਡੇ ਕੈਮਰੇ ਲੱਗੇ ਹੋਏ ਸੀ ਜੀ। ਉਹ ਕੈਮਰੇ ਦੀ ਸਾਡੀ ਫੁਟੇਜ ਸਾਡੇ ਕੋਲ ਹੈਗੀ ਜੀ, ਡੇਢ ਡੇਢ ਮਿੰਟ ਦੀ ਸਾਰੀ ਫੁਟੇਜ, ਬਾਹਰੋਂ ਆਉਂਦੇ ਹੋਏ ਵੀ, ਜਾਂਦੇ ਹੋਏ ਵੀ ਔਰ ਅੰਦਰ ਕੁੱਟਦੇ ਹੋਏ ਵੀ।
ਉਹ ਕਹਿ ਸਕਦੇ ਬੰਦੇ ਜਾਣਦੇ ਆ ਮਤਲਬ ਤੁਹਾਨੂੰ।
ਹਾਂਜੀ, ਉਹ ਕਿਆ ਬੰਦੇ ਜਾਣਦੇ ਹੋ ਜੀ। ਉੱਥੇ ਮਾਡਲ ਟਾਊਨ ਸਾਡੇ ਬਰਗਰ ਬਾਈਟ 'ਤੇ ਜੋ ਇਹਨੇ ਸਾਨੂੰ ਅ, ਦਿੱਤਾ ਸੀ, ਉਹ ਉਹਦੇ ਵੀਹ ਦਿਨ ਨਹੀਂ ਹੋਏ ਉੱਥੇ। ਕੀ ਨਾਮ ਹੈ ਜੀ, ਇਹਨੇ ਕੀ ਕਹਿੰਦੇ ਜੀ, ਤੁਹਾਡਾ ਰੱਬ ਭਲਾ ਕਰੇ।
ਹਾਂਜੀ।
ਬਸ ਜੀ, ਸਾਨੂੰ ਜਾਨ ਦਾ ਖਤਰਾ ਹੈ ਜੀ। ਬਸ ਅਸੀਂ ਤਾਂ ਬਸ ਪੁਲਿਸ ਔਰ ਕਮਿਸ਼ਨਰ ਸਾਹਿਬ ਨੂੰ ਲੈ ਗੁਰਦਾਸ ਕਰਾਂਗੇ ਜੀ, ਸਾਨੂੰ ਬਚਾਵਾ ਜਾਏ, ਐਨ ਗੁੰਡਿਆਂ ਕੋਲ ਬਚਾਵਾ ਜਾਏ। ਔਰ ਰਿਵੋਲਵਰ ਵੀ ਦਿਖਾਇਆ ਸੀ ਰਣਜੋਤ ਨੇ। ਅਬ ਉਹਦੇ ਕੋਲ ਲਾਇਸੈਂਸੀ ਰਿਵੋਲਵਰ ਸੀ, ਕਿਹੜਾ ਰਿਵੋਲਵਰ ਸੀ ਸਾਨੂੰ ਨਹੀਂ ਪਤਾ ਜੀ।
ਕੈਮਰੇ ਵਿੱਚ ਆਇਆ ਵੀਡੀਓ?
ਕੈਮਰੇ 'ਚ ਉਹ ਆਇਆ ਹੋਏਗਾ, ਜ਼ਰੂਰ ਆਇਆ ਜੀ, ਸਭ ਕੁਝ ਆਇਆ ਹੋਏਗਾ, ਲੇਕਿਨ ਉਹਨੇ ਕੈਮਰੇ ਦਾ ਐਕਸੈਸ ਡਿਲੀਟ ਕਰਤਾ ਸਾਰਾ ਸਾਰਾ ਕੁਝ ਉਹਦੇ ਹੱਥ 'ਚ ਸੀ ਜੀ ਕਿਉਂਕਿ
ਜਿਹੜੇ ਇੱਥੇ ਕਿਹੜੀ ਵੀਡੀਓ ਵਿੱਚ ਆ ਰਿਹਾ ਕੈਮਰੇ?
ਇੱਥੇ ਜੇ ਇੱਥੇ ਦੇ ਅੰਦਰ ਰਿਵੋਲਵਰ ਨਿਕਾ, ਇੱਥੇ ਤੋਂ ਗੁੰਡੇ ਲੈ ਕੇ ਆਏ ਤੀ- ਤਿੰਨ ਬੰਦੇ ਉਹ ਲੈ ਕੇ, ਉਹਨਾਂ ਨੂੰ ਜਾਣਦੇ ਨਹੀਂ ਸੀ। ਉਹਦਾ ਭਰਾ ਆਇਆ ਸੀ ਇੱਥੇ ਇੱਥੇ ਉਹਦਾ ਭਰਾ ਕੀ ਨਾਮ ਦਾ ਪ੍ਰਿੰਸ ਆਇਆ ਸੀ ਜੀ।
ਕੀ ਲੱਗਦਾ ਅੰਦਰ ਆ ਕੇ ਕੁੱਟਮਾਰ ਕੀਤੀ ਤੁਹਾਡੇ?
ਅੰਦਰ ਆ ਕੇ ਕੁੱਟਮਾਰ ਕੀਤੀ ਜੀ, ਅੰਦਰ ਆ ਕੇ ਕੁੱਟਮਾਰ ਦੀ।
ਅੱਛਾ, ਅੰਦਰ ਆ ਕੇ ਕੁੱਟਮਾਰ ਕੀਤੀ।
ਸਾਡੀ ਵੀਡੀਓ ਸਾਡੇ ਕੋਲ, ਤੁਹਾਡੇ ਤੁਹਾਨੂੰ ਸਾਡੀ ਵੀਡੀਓ ਸ਼ੇਅਰ ਕਰ ਦਾਂਗੇ ਜੀ। ਸਾਡੀ ਵੀਡੀਓ ਕਰ ਸਾਡੇ ਕੈਮਰੇ ਸਾਰੀ ਐਕਸਲ ਪੈਨ ਡਰਾਈਵ ਨਾਲ ਤੁਹਾਨੂੰ ਦੇ ਥਾਣੇ ਵੀ ਦੇ ਕੇ ਆਏ ਜੀ, ਕਮਿਸ਼ਨਰ ਸਾਹਿਬ ਨੂੰ ਦੇਣੀ ਹੈ ਜੀ ਔਰ ਤੁਹਾਨੂੰ ਵੀ ਦਿਖਾ ਦਾਂਗੇ ਜੀ।
ਕੀ ਮੰਗ ਕਰਦੇ ਪੁਲਿਸ ਕਮਿਸ਼ਨਰ ਸਾਹਿਬ? ਕਹਿੰਦੇ ਵੀ ਅਸੀਂ ਗੁੰਡਾਗਰਦੀ ਕਾ ਬੰਦ ਉਹ ਕਰ।
ਪੁਲਿਸ ਨਏ ਕ ਨਏ ਕਮਿਸ਼ਨਰ ਸਾਹਿਬ ਨੂੰ ਇਹੀ ਮੰਗ ਕਰਦੇ ਹਾਂ ਸ਼ਰਮਾ ਜੀ ਕੋਲ, ਬਸ ਇਹ ਸਾਡੇ ਇਹਨਾਂ ਦੇ ਗੁੰਡਿਆਂ ਕੋਲ ਸਾਨੂੰ ਬਚਾਇਆ ਜਾਏ, ਇਹਨਾਂ ਗੁੰਡਿਆਂ ਕੋਲ ਸਾਡਾ ਪਿੱਛਾ ਛੁਡਵਾਇਆ ਜਾਏ ਬਸ।
ਕਿਹੜੀ ਚੌਂਕੀ ਪੈਂਦੀ ਤੁਹਾਨੂੰ?
ਇੱਥੇ ਜੀ ਗਿਆਸਪੁਰਾ ਗਿਆਸਪੁਰਾ ਚੌਂਕੀ ਪੈਂਦੀ ਜੀ ਔਰ ਥਾਣਾ ਥਾਣਾ ਪੈਂਦਾ ਜੀ ਗਿਆਸਪੁਰਾ, ਸਾਹਨੇਵਾਲ ਸਾਨ ਸਾਹਨੇਵਾਲ ਥਾਣਾ ਪੈਂਦਾ ਜੀ।
ਕੋਈ ਰਿਪੋਰਟ ਦੇ ਦਿੱਤੀ? ਕਿੱਦਾਂ ਦੀ ਮੰਗ ਕਰਦੇ ਹੋ? ਕੀ ਕਾਰਵਾਈ ਕੀ ਕੀ ਕਾਰਵਾਈ ਚਾਹੁੰਦੇ ਹੋ, ਕਿੱਦਾਂ ਦੀ ਹੋਣੀ?
ਬਸ ਕਾਰਵਾਈ ਚਾਹੀਦੀ ਜੀ, ਇਹਨਾਂ ਕੋਲ ਪਰਚੇ ਹੋਏ ਨੇ ਉੱਤੇ ਜੀ। ਬਸ ਅਸੀਂ ਇਹ ਪੱਕੇ ਕਾਰਵਾਈ ਚਾਹੁੰਦੇ, ਬਗੈਰ ਪਰਚੇ ਤੋਂ ਅਸੀਂ ਉਹ ਨਹੀਂ ਕਰਦੇ, ਪਰ ਛੋਟੇ ਨਿਆਣਿਆਂ ਨੂੰ ਕੁੱਟ ਹੋ ਗਈ ਜੀ।